ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਪੰਜਾਬ ਪੁਲਿਸ ਦੀ ਜੋ ਕਾਰਗੁਜ਼ਾਰੀ ਹੈ, ਉਸਨੇ ਫੇਰ ਕਮਾਲ ਕਰ ਦਿੱਤੀ ਹੈ। ਕਮਾਲ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ Manoranjankalia, ਜੋ ਕਿ ਬੀਜੇਪੀ ਦੇ ਸੀਨੀਅਰ ਆਗੂ ਨੇ, ਅਕਾਲੀ ਦਲ ਦੇ ਨਾਲ ਵੀ ਜਦੋਂ ਪਾਰਟੀ ਸੀ ਬੀਜੇਪੀ ਤਾਂ ਉਸ ਵੇਲੇ ਵੀ ਉਹਨਾਂ ਨੂੰ ਬਹੁਤ ਅਹਿਮ ਅਹੁਦੇ ਮਿਲੇ ਸੀ। ਅੱਜ ਦੇਰ ਰਾਤ, ਯਾਨੀ ਅੱਜ ਦੀ ਡੇਟ ਨੂੰ ਹੀ ਰਾਤ ਇੱਕ ਵਜੇ ਦੇ ਕਰੀਬ ਉਹਨਾਂ ਦੇ ਘਰ ਬਾਹਰ ਜਦੋਂ ਗ੍ਰਨੇਡ ਅਟੈਕ ਹੋਇਆ ਤਾਂ ਸਾਡੀ ਪੰਜਾਬ ਪੁਲਿਸ ਨੇ ਬਹੁਤ ਹੀ ਮਿਹਨਤ ਕੀਤੀ ਤੇ ਬਾਰਾਂ ਘੰਟੇ ਦੇ ਅੰਦਰ ਅੰਦਰ ਹੀ ਸਾਰੀ ਗੁੱਥੀ ਨੂੰ ਸੁਲਝਾ ਲਿਆ ਤੇ ਬਾਕੀ ਅੱਗੇ ਕੰਮ ਕਰ ਰਹੀ ਹੈ। ਮੈਂ ਇਸ ਕਰਕੇ ਕਹਿ ਰਿਹਾ ਪੰਜਾਬ ਪੁਲਿਸ ਇੰਟੈਲੀਜੈਂਟ ਹੈ ਕਿਉਂਕਿ ਪੰਜਾਬ ਪੁਲਿਸ ਨੇ ਉਹ e-Rickshaw ਬਰਾਮਦ ਕਰ ਲਿਆ ਜਿਹੜਾ ਬਗੈਰ ਆਵਾਜ਼ ਕਰਦੇ ਆਇਆ ਸੀ ਤੇ ਧਮਾਕਾ ਕਰਕੇ ਚਲਾ ਗਿਆ। ਉਸ ਤੋਂ ਬਾਅਦ ਦੋ ਲੋਕਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਪੰਜਾਬ ਪੁਲਿਸ ਨੇ ਤੇ ਹੁਣ ਆਪਣੀ ਪਿੱਠ ਥਾਪੜ ਰਹੀ ਹੈ ਕਿ ਅਸੀਂ ਇਸ ਪੂਰੇ ਨੈਕਸਸ ਦੀ ਪਛਾਣ ਕਰ ਲਈ ਹੈ ਕਿ ਕੌਣ ਲੋਕ ਨੇ ਇਸ ਦੇ ਪਿੱਛੇ ਤੇ ਕਿਹਨਾਂ ਲੋਕਾਂ ਦਾ ਕੀ ਮਕਸਦ ਸੀ। ਮਕਸਦ ਇਹੀ ਸੀ ਕਿ ਪੰਜਾਬ ਦੀ ਜੋ ਇੱਥੇ ਦੀ ਅਮਨ ਸ਼ਾਂਤੀ ਉਸ ਨੂੰ ਭੰਗ ਕਰੀਏ। ਪਰ ਰਟਿਆ ਰਟਾਇਆ ਜਵਾਬ ਹੈ ਜੋ ਪੰਜਾਬ ਪੁਲਿਸ ਨੇ ਬਾਰਾਂ ਘੰਟੇ ਦੇ ਅੰਦਰ ਤਿਆਰ ਕੀਤਾ ਹੈ। ਜਵਾਬ ਇਹ ਹੈ ਕਿ ਇਸ ਦੇ ਵਿੱਚ ਜਿਸ਼ਾਨ ਅਖਤਰ ਹੈ, ਇਸ ਦੇ ਵਿੱਚ ਸ਼ਹਿਜ਼ਾਦ ਭੱਟੀ ਹੈ, ਇਸ ਦੇ ਵਿੱਚ ਲਾਰੈਂਸ ਬਿਸ਼ਨੋਈ ਹੈ। ਯਾਨੀ ਕਿ ਕੁਝ ਵੀ ਹੋਏ, ਆਈਐਸਆਈ ਦੇ ਉੱਪਰ ਤੁਸੀਂ ਸਾਰੀ ਜੋ ਜਾਂਚ ਦਾ ਕੇਂਦਰ ਬਿੰਦੂ ਉਧਰ ਘੁਮਾ ਦਿਓ, ਲਾਰੈਂਸ ਬਿਸ਼ਨੋਈ ਵੱਲ ਘੁਮਾ ਦਿਓ ਤੇ ਉਸ ਤੋਂ ਬਾਅਦ ਤੁਸੀਂ ਕਹਿ ਦਿਓ ਜਿਸ਼ਾਨ ਅਖਤਰ ਤੇ ਸ਼ਹਿਜ਼ਾਦ ਭੱਟੀ ਵਰਗੇ ਗੈਂਗਸਟਰ ਜੋ ਨੇ ਉਹ ਇਸ ਸਾਰੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਜੋ ਹੈ ਉਸ ਨੂੰ ਬਰਬਾਦ ਕਰਨ ਦੇ ਵਿੱਚ ਲੱਗੇ ਹੋਏ ਨੇ। ਮੇਰੇ ਹੱਥ ਦੇ ਵਿੱਚ ਤੁਸੀਂ ਇਹ ਦੇਖ ਰਹੇ ਹੋ, ਇਹ ਜੋ ਪਰਚਾ ਹੈ ਇਸ ਦੇ ਵਿੱਚ ਜੋ ਅਸੀਂ ਗੱਲਬਾਤ ਕਰਕੇ ਤੇ ਸਰਚ ਕਰਕੇ ਸੋਲਾਂ ਕੇਸ ਨੇ ਜਿੱਥੇ ਬਲਾਸਟ ਦੀਆਂ ਖਬਰਾਂ ਆਈਆਂ ਸਨ ਪੰਜਾਬ ਦੇ ਅੰਦਰ, ਸਿਰਫ ਪੰਜਾਬ ਦੇ ਅੰਦਰ। ਤੇ ਇਸ ਦੇ ਵਿੱਚ ਵੀ ਸਭ ਤੋਂ ਜ਼ਿਆਦਾ ਲਿਸਟ ਦੇ ਵਿੱਚ ਨਾਮ ਨੇ ਪੰਜਾਬ ਪੁਲਿਸ ਦੇ ਉਹਨਾਂ ਪੁਲਿਸ ਸਟੇਸ਼ਨਾਂ ਦੇ ਜਿਨ੍ਹਾਂ ਨੂੰ ਨਿਸ਼ਾਨਾ ਬਣਾ ਕੇ ਧਮਾਕੇ ਕੀਤੇ ਗਏ। ਤੁਹਾਨੂੰ ਯਾਦ ਹੋਵੇਗਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਆਰਪੀਜੀ ਅਟੈਕ ਹੋਇਆ ਸੀ ਮੋਹਾਲੀ ਦੇ ਵਿੱਚ ਪੰਜਾਬ ਪੁਲਿਸ ਦੇ ਇੰਟੈਲੀਜੈਂਸ ਹੈੱਡਕੁਆਟਰ ਦੇ ਉੱਪਰ। ਉਸ ਤੋਂ ਬਾਅਦ ਵੀ ਪੰਜਾਬ ਪੁਲਿਸ ਨੇ ਜੋ ਜਾਂਚ ਕੀਤੀ, ਜੋ ਮੁਲਜ਼ਮ ਸੀ ਉਹਨਾਂ ਨੂੰ ਫੜਿਆ, ਫਿਰ ਕਨੈਕਸ਼ਨ ਨਿਕਲਿਆ ਪਾਕਿਸਤਾਨ ਦਾ, ਆਈਐਸਆਈ ਦਾ, ਬੱਬਰ ਖਾਲਸਾ ਇੰਟਰਨੈਸ਼ਨਲ ਦਾ, ਤੇ ਇਸ ਦੇ ਵਿੱਚ ਵੀ ਉਹੀ ਸਾਰੇ ਕਨੈਕਸ਼ਨ ਮੁੜ ਰਹੇ ਨੇ, ਜੁੜ ਰਹੇ ਨੇ। ਕਹਿਣ ਦਾ ਮਤਲਬ ਇਹ ਹੈ ਕਿ ਘਟਨਾ ਜਿੱਥੇ ਮਰਜ਼ੀ ਹੋਵੇ, ਗੱਲ ਜੋ ਵੀ ਹੋਵੇ, ਪਰ ਜੋ ਆਸਾਨ ਜਿਹਾ ਤਰੀਕਾ ਹੁੰਦਾ ਉਹ ਹੈ ਆਈਐਸਆਈ, ਉਹ ਹੈ ਪਾਕਿਸਤਾਨ ਤੇ ਉਹ ਹੈ ਲਾਰੈਂਸ ਬਿਸ਼ਨੋਈ। ਅੱਗੇ ਦੀ ਗੱਲ ਕਰੀਏ ਅੱਗੇ, ਕਿਉਂਕਿ ਬਹੁਤ ਸਾਰੀ ਚੀਜ਼ਾਂ ਤੁਹਾਨੂੰ ਸਮਝਾਉਣੀਆਂ ਬਾਕੀ ਨੇ, ਇਸੇ ਦੇ ਤਹਿਤ ਇਹ ਅਸੀਂ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਇਸ ਤੇ ਇਹ ਜੋ ਲਿਸਟ ਨੇ ਇਸ ਦੇ ਵਿੱਚ ਵੀ ਮੈਂ ਆਉਂਗਾ, ਨਾਮ ਦੇ ਨਾਮ ਲੈ ਕੇ ਵੀ ਅੱਗੇ ਵਧੂੰਗਾ, ਪਰ ਜੋ ਸਾਡੇ ਅਰਪਿਤ ਸ਼ੁਕਲਾ ਨੇ A D G P law and order Punjab ਦੇ, ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਬਹੁਤ ਹੀ ਮਾਣ ਨਾਲ ਇਹ ਕਿਹਾ ਕਿ ਪੰਜਾਬ ਪੁਲਿਸ ਨੇ ਬਾਰਾਂ ਘੰਟੇ ਦੇ ਅੰਦਰ ਸਾਰੇ ਮਾਮਲੇ ਨੂੰ ਸੁਲਝਾ ਲਿਆ, ਦੋ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ, e-Rickshaw ਵੀ ਫੜ ਲਿਆ ਤੇ ਉਸ ਤੋਂ ਬਾਅਦ ਜੋ ਮਨਸੂਬੇ ਸੀ ਉਹਨਾਂ ਦੀ ਵੀ ਅਸੀਂ ਨਿਸ਼ਾਨਦੇਹੀ ਕਰ ਲਈ ਹੈ ਤੇ ਕੌਣ ਲੋਕ ਇਹਦੇ ਪਿੱਛੇ ਨੇ ਉਹਨਾਂ ਬਾਰੇ ਵੀ ਜਾਣਕਾਰੀ ਹਾਸਲ ਕਰ ਲਈ ਹੈ ਸਿਰਫ ਬਾਰਾਂ ਘੰਟੇ ਦੇ ਅੰਦਰ ਅੰਦਰ। ਹਾਲਾਂਕਿ ਇਸ ਧਮਾਕੇ ਤੋਂ ਬਾਅਦ Manoranjankalia ਨੂੰ ਨੀਂਦ ਨਹੀਂ ਆ ਰਹੀ ਹੋਏਗੀ ਜਾਂ ਉਹਨਾਂ ਨੂੰ ਕਈ ਦਿਨ ਤੱਕ ਇਹ ਧਮਾਕੇ ਸੁਣਾਈ ਦਿੱਤੇ ਰਹਿਣਗੇ, ਪਰ ਸਾਡੀ ਪੰਜਾਬ ਪੁਲਿਸ ਬੇਹੱਦ ਚੁਸਤੀ ਵਰਤਦੀ ਹੈ ਤੇ ਉਹਨੇ ਬਾਰਾਂ ਘੰਟੇ ਦੇ ਅੰਦਰ ਮਾਮਲਾ ਸੁਲਝਾ ਲਿਆ। ਜੋ ਸੁਲਝਾਉਣ ਤੋਂ ਬਾਅਦ ਪੰਜਾਬ ਪੁਲਿਸ ਕਹਿ ਰਹੀ ਹੈ ਉਹ ਬਿਆਨ ਸੁਣੋ, ਉਸ ਤੋਂ ਬਾਅਦ ਅੱਗੇ ਚੱਲਦੇ ਹਾਂ ਕੀ ਕਨੈਕਸ਼ਨ ਕਿੱਥੇ ਜੁੜਦਾ ਹੈ।
ये एक बहुत मेजर एक इंसिडेंट था जो कम्युनल हार्मनी डिस्टर्ब करने के लिए लोगों ने किया। और जहां तक इनिशियल इन्वेस्टिगेशन से जो हमें जानकारियां प्राप्त हुई हैं कि एक मेजर कॉन्स्पिरेसी थी जो पाकिस्तान के I S I के द्वारा रची गई थी और इसमें जीशान अख्तर, जो कि एक एसोसिएट है लॉरेंस बिश्नोई और गैंगस्टर शहजाद भट्टी का, उन्होंने मिलकर ये एक साजिश रची थी। और इसमें जो बी के आई के, जो बाबर खालसा इंटरनेशनल के लिंक्स हैं, उनको भी प्रोब किया जा रहा है। हमारी टीमें, हमने जैसा कि मैंने बताया कि दो मुलजिम इसमें गिरफ्तार किए जा चुके हैं। जो ऑटो रिक्शा इस्तेमाल हुआ था, वो भी रिकवर हो चुका है।
ਖੈਰ, ਇਹ ਬਿਆਨ ਦੇ ਕੇ ਪੁਲਿਸ ਹੁਣ ਉਡੀਕ ਕਰੇਗੀ ਅਗਲੇ ਬਲਾਸਟ ਦੀ, ਕਿਉਂਕਿ ਜੋ ਮੇਰੇ ਹੱਥ 'ਚ ਪਰਚਾ ਹੈ ਇਹ ਤੇ ਉਹੀ ਬਿਆਨ ਕਰ ਰਿਹਾ ਕਿ ਹੁਣ ਅਗਲਾ ਬਲਾਸਟ ਕਦੋਂ ਹੋਏਗਾ ਤੇ ਅਗਲੀ ਪ੍ਰੈਸ ਕਾਨਫਰੰਸ ਕਦੋਂ ਹੋਏਗੀ ਤੇ ਅਗਲੀ ਜਿਹੜੀ ਗੱਲਬਾਤ ਹੋਏਗੀ ਕਿ ਕਿਹਨੇ ਕਿਹੜੇ ਲੋਕ ਜ਼ਿੰਮੇਵਾਰ ਨੇ, ਉਹ ਅਸੀਂ ਦੱਸਾਂਗੇ, ਕਿਉਂਕਿ ਅੱਗੇ ਜੋ ਲੜੀ ਹੈ ਉਹ ਇਸੇ ਬਾਰੇ ਹੀ ਗੱਲ ਕਰ ਰਹੀ ਹੈ। ਖੈਰ, ਜੋ ਅਰਪਿਤ ਸ਼ੁਕਲਾ ਹੋਰਾਂ ਨੇ ਗੱਲ ਕੀਤੀ ਹੈ ਕਿ ਜਿਨ੍ਹਾਂ ਲੋਕਾਂ ਦੀ ਸ਼ਮੂਲੀਅਤ ਸਾਹਮਣੇ ਆਈ, ਉਹਨਾਂ ਬਾਰੇ ਵੀ ਦੱਸਦੇ ਚੱਲੀਏ। ਜਿਸ਼ਾਨ ਅਖਤਰ ਤੇ ਸ਼ਹਿਜ਼ਾਦ ਭੱਟੀ। ਜਿਸ਼ਾਨ ਅਖਤਰ ਨਕੋਦਰ ਦੇ ਸ਼ੰਕਰ ਪਿੰਡ ਦਾ ਰਹਿਣ ਵਾਲਾ ਹੈ। ਇਹਦੇ ਬਾਰੇ ਵੀ ਪਿੱਛੇ ਜਾ ਕੇ ਅਸੀਂ ਦੱਸਾਂਗੇ ਆਖਿਰਕਾਰ ਇਹ ਬੰਦਾ ਹੈ ਕੌਣ। ਇਸ ਤੋਂ ਬਾਅਦ ਸ਼ਹਿਜ਼ਾਦ ਭੱਟੀ ਬਾਰੇ ਵੀ ਦੱਸਾਂਗੇ ਕਿ ਸ਼ਹਿਜ਼ਾਦ ਭੱਟੀ ਹੈ ਕੌਣ। ਸ਼ਹਿਜ਼ਾਦ ਭੱਟੀ ਤਾਂ ਪਾਕਿਸਤਾਨ ਦਾ I S I backed, ਜੋ ਪੰਜਾਬ ਪੁਲਿਸ ਕਹਿੰਦੀ ਹੈ, ਇੱਕ ਖਤਰਨਾਕ ਗੈਂਗਸਟਰ ਹੈ। ਉਸ ਦੇ ਬਾਰੇ ਡਿਟੇਲ ਅਸੀਂ ਇਕੱਠੀ ਕੀਤੀ, ਉਹ ਦੱਸਾਂਗੇ। ਪਰ ਜ਼ਿਸ਼ਾਨ ਅਖਤਰ ਹਿੰਦੁਸਤਾਨ ਦਾ ਰਹਿਣ ਵਾਲਾ ਹੈ, ਉਸ ਦਾ ਪਿੰਡ ਸ਼ੰਕਰ ਹੈ, ਨਕੋਦਰ ਦੇ ਵਿੱਚ ਉਹ ਪਿੰਡ ਪੈਂਦਾ ਸ਼ੰਕਰ। ਜ਼ਿਸ਼ਾਨ ਅਖਤਰ ਉਸ ਵੇਲੇ ਸੁਰਖੀਆਂ ਦੇ ਵਿੱਚ ਆਇਆ, ਉਮਰ ਬਹੁਤ ਜ਼ਿਆਦਾ ਨਹੀਂ ਹੈ, ਇੱਕੀ ਬਾਈ ਸਾਲ ਉਮਰ ਹੈ। ਜ਼ਿਸ਼ਾਨ ਅਖਤਰ ਨੇ ਕਿਹਾ ਗਿਆ ਕਿ ਇਸ ਨੇ ਪੂਰੀ ਜੋ ਮਰਡਰ ਮਿਸਟਰੀ ਸੀ ਇਸ ਨੂੰ ਰਚਿਆ, ਮਰਡਰ ਕਰਵਾਇਆ ਬਾਬਾ ਸਿੱਦੀਕੀ ਦਾ, ਜੋ ਕਿ ਮੁੰਬਈ ਦੇ ਵਿੱਚ ਐਨਸੀਪੀ ਦੇ ਆਗੂ ਰਹਿ ਚੁੱਕੇ ਸੀ, ਉਹਨਾਂ ਦਾ ਕਤਲ ਕਰਵਾਇਆ, ਜੋ ਕਿ ਸਲਮਾਨ ਖਾਨ ਦੇ ਬੇਹੱਦ ਚੰਗੇ ਦੋਸਤ ਸੀ। ਉਹਨਾਂ ਦੇ ਕਤਲ ਦੇ ਵਿੱਚ ਜਿਨ ਜਿਨ੍ਹਾਂ ਤਿੰਨ ਲੋਕਾਂ ਨੇ ਹਮਲਾ ਕੀਤਾ, ਉਹਨਾਂ ਨੂੰ ਗਾਈਡ ਕਰ ਰਿਹਾ ਸੀ ਤੇ ਉਹਨਾਂ ਨੂੰ ਫੈਸਿਲਿਟੇਟ ਕਰਵਾ ਰਿਹਾ ਸੀ ਜ਼ਿਸ਼ਾਨ ਅਖਤਰ, ਜੋ ਕਿ Jalandhar ਦੇ ਯਾਨੀ ਨਕੋਦਰ ਦੇ ਪਿੰਡ ਸ਼ੰਕਰ ਦਾ ਰਹਿਣ ਵਾਲਾ ਸੀ। ਜ਼ਿਸ਼ਾਨ ਅਖਤਰ ਇਸ ਸਮੇਂ ਹਿੰਦੁਸਤਾਨ ਚੋਂ ਬਾਹਰ ਚਲਾ ਗਿਆ ਹੈ, ਕਿਹੜੇ ਮੁਲਕ 'ਚ ਹੈ ਇਸ ਬਾਰੇ ਸਾਫ਼-ਸਾਫ਼ ਪਤਾ ਨਹੀਂ ਹੈ। ਪਰ ਜੋ ਸ਼ਹਿਜ਼ਾਦ ਭੱਟੀ ਹੈ, ਜਿਸ ਨੂੰ ਕਿਹਾ ਜਾਂਦਾ ਕਿ ਆਈਐਸਆਈ ਦੀ ਇਹਨੂੰ ਬੈਕਿੰਗ ਮਿਲੀ ਹੋਈ ਹੈ ਤੇ ਪਾਕਿਸਤਾਨ ਦਾ ਖਤਰਨਾਕ ਗੈਂਗਸਟਰ ਹੈ, ਜ਼ਿਸ਼ਾਨ ਜੋ ਸ਼ਹਿਜ਼ਾਦ ਭੱਟੀ ਹੈ, ਜ਼ਿਸ਼ਾਨ ਅਖਤਰ ਨੂੰ ਕਿਹਾ ਜਾਂਦਾ, ਅਜਿਹਾ ਦਾਅਵਾ ਕੀਤਾ ਜਾਂਦਾ ਹੈ ਸੋਸ਼ਲ ਮੀਡੀਆ ਤੇ ਕਿ ਜ਼ਿਸ਼ਾਨ ਅਖਤਰ ਨੂੰ ਭਾਰਤ ਤੋਂ ਬਾਹਰ ਕਢਵਾਉਣ ਦੇ ਵਿੱਚ ਸ਼ਹਿਜ਼ਾਦ ਭੱਟੀ ਨੇ ਬਹੁਤ ਵੱਡਾ ਬਹੁਤ ਵੱਡੀ ਮਦਦ ਕੀਤੀ। ਸ਼ਹਿਜ਼ਾਦ ਭੱਟੀ ਤੇ ਜ਼ਿਸ਼ਾਨ ਅਖਤਰ ਆਪਸ ਦੇ ਵਿੱਚ ਜੁੜੇ ਹੋਏ ਨੇ। ਸ਼ਹਿਜ਼ਾਦ ਭੱਟੀ ਉਹ ਹੈ ਜਿਸ ਨੂੰ ਲਾਰੈਂਸ ਬਿਸ਼ਨੋਈ ਨੇ, ਲਾਰੈਂਸ ਬਿਸ਼ਨੋਈ ਇਸ ਸਮੇਂ ਗੁਜਰਾਤ ਦੇ ਸਾਬਰਮਤੀ ਜੇਲ੍ਹ ਦੇ ਵਿੱਚ ਬੰਦ ਹੈ, ਮੂਸੇਵਾਲਾ ਦੇ ਮਰਡਰ ਕੇਸ ਦੇ ਵਿੱਚ ਉਸ ਦਾ ਨਾਮ ਹੈ। ਸ਼ਹਿਜ਼ਾਦ ਭੱਟੀ ਨੂੰ ਈਦ ਦੇ ਮੌਕੇ, ਉਸ ਦੇ ਜਨਮ ਦਿਨ ਦੇ ਮੌਕੇ ਉਸ ਨੂੰ ਵਧਾਈਆਂ ਵੀ ਦਿੰਦਾ ਰਿਹਾ ਹੈ ਲਾਰੈਂਸ ਬਿਸ਼ਨੋਈ, ਅਜਿਹਾ ਕਿਹਾ ਜਾਂਦਾ ਹੈ।
ਪਰ ਜਿਸ਼ਾਨ ਅਖਤਰ, ਲਾਰੈਂਸ ਬਿਸ਼ਨੋਈ, ਸ਼ਹਿਜ਼ਾਦ ਭੱਟੀ, ਇਹ ਸਾਰੀਆਂ ਕੜੀਆਂ ਪਹਿਲੀ ਵਾਰ ਨਹੀਂ ਜੁੜੀਆਂ। Jalandhar ਦੇ ਵਿੱਚ ਇੱਕ ਯੂਟਿਊਬਰ ਦੇ ਘਰ ਦੇ ਬਾਹਰ ਹਮਲਾ ਹੋਇਆ ਸੀ, ਕਥਿਤ ਤੌਰ ਤੇ ਉਸ ਦੇ ਬਾਲਕਨੀ ਦੇ ਵਿੱਚ ਧਮਾਕਾ ਖੇਜ਼ ਸੁੱਟਿਆ ਗਿਆ ਸੀ। ਉਸ ਦੇ ਵਿੱਚ ਵੀ ਪੰਜਾਬ ਪੁਲਿਸ ਨੇ ਕਾਰਵਾਈ ਕੀਤੀ, ਕਈ ਲੋਕਾਂ ਨੂੰ ਗ੍ਰਿਫਤਾਰ ਕੀਤਾ, ਉਸ ਦੇ ਵਿੱਚ ਔਰਤ ਵੀ ਸ਼ਾਮਲ ਹੈ। ਕਿਹਾ ਗਿਆ ਕਿ ਸ਼ਹਿਜ਼ਾਦ ਭੱਟੀ ਨੇ ਪਾਕਿਸਤਾਨ ਵਿੱਚ ਬੈਠ ਕੇ ਜੋ ਪੰਜਾਬ ਦਾ ਯੂਟਿਊਬਰ ਹੈ ਉਸ ਦੇ ਘਰ ਦੇ ਉੱਪਰ ਹਮਲਾ ਕਰਵਾਇਆ, ਅਟੈਕ ਕਰਵਾਇਆ ਤੇ ਉਸ ਨੂੰ ਚੇਤਾਵਨੀ ਦਿੱਤੀ। ਉਸ ਵੇਲੇ ਪੰਜਾਬ ਪੁਲਿਸ ਨਹੀਂ ਜਾਗੀ ਤੇ ਅਗਲੇ ਅਟੈਕ ਦਾ ਉਡੀਕ ਕਰ ਰਹੀ ਸੀ ਜੋ Manoranjankalia ਦੇ ਘਰ ਹੋਇਆ, ਜਿਸ ਦੇ ਵਿੱਚ ਸ਼ਹਿਜ਼ਾਦ ਭੱਟੀ ਦਾ ਨਾਮ ਆ ਰਿਹਾ ਹੈ। ਖੈਰ, ਇਹ ਤਾਂ ਰਹੇ ਇਹ ਦੋਨਾਂ ਦੇ ਬਾਰੇ। ਹੁਣ ਸ਼ਹਿਜ਼ਾਦ ਭੱਟੀ ਕੌਣ ਹੈ, ਡਿਟੇਲ ਇਹਦੇ ਬਾਰੇ ਤੁਹਾਨੂੰ ਜਾਣਨਾ ਜ਼ਰੂਰੀ, ਕਿਉਂਕਿ ਵਾਰ-ਵਾਰ ਸੋਸ਼ਲ ਮੀਡੀਆ ਤੋਂ ਲੈ ਕੇ ਪੰਜਾਬ ਪੁਲਿਸ ਦੇ ਮੂੰਹ ਤੇ ਇਸ ਦਾ ਨਾਮ ਆਉਂਦਾ ਰਹਿੰਦਾ ਹੈ ਤੇ ਸ਼ਹਿਜ਼ਾਦ ਭੱਟੀ ਬਾਰੇ ਤੁਹਾਨੂੰ ਦੱਸਣਾ ਵੀ ਲਾਜ਼ਮੀ ਹੈ। ਤਾਂ ਸ਼ਹਿਜ਼ਾਦ ਭੱਟੀ ਬਾਰੇ ਥੋੜੀ ਅਸੀਂ ਜਾਣਕਾਰੀ ਇਕੱਠੀ ਕੀਤੀ ਸੀ ਜੋ ਉਹ ਤੁਹਾਨੂੰ ਦੱਸ ਦਈਏ। ਸ਼ਹਿਜ਼ਾਦ ਭੱਟੀ ਪਾਕਿਸਤਾਨ ਦਾ ਰਹਿਣ ਵਾਲਾ ਹੈ, ਪੰਜਾਬੀ ਹੈ ਕਹਿੰਦੇ ਨੇ। ਤਾਂ ਸ਼ਹਿਜ਼ਾਦ ਭੱਟੀ ਬਾਰੇ ਜੋ ਕਿਹਾ ਜਾਂਦਾ ਉਹ ਪਾਕਿਸਤਾਨ ਦਾ ਖਤਰਨਾਕ ਗੈਂਗਸਟਰ ਹੈ। ਇਹ ਇਸ ਦੇ ਬਾਰੇ ਇਲਜ਼ਾਮ ਲੱਗਦੇ ਨੇ ਕਿ ਇਹ ਆਈਐਸਆਈ ਨੂੰ ਇਸ ਦੀ ਇਸ ਦੀ ਇਸ ਨੂੰ ਸ਼ਹਿ ਮਿਲੀ ਹੋਈ ਹੈ। ਅਮਰੀਕਾ, ਕੈਨੇਡਾ ਸਣੇ ਦੁਬਈ ਦੇ ਦੁਬਈ ਅਤੇ ਹੋਰ ਕਈ ਮੁਲਕਾਂ ਦੇ ਵਿੱਚ ਇਸ ਦੇ ਨੈਟਵਰਕ ਨੇ। ਪਾਕਿਸਤਾਨ ਦੇ ਬਲੋਚਿਸਤਾਨ ਇਲਾਕੇ ਦੇ ਨਾਲ ਸੰਬੰਧ ਰੱਖਦਾ ਹੈ ਸ਼ਹਿਜ਼ਾਦ ਭੱਟੀ, ਅਜਿਹਾ ਦੇ ਬਾਰੇ ਦੱਸਿਆ ਜਾਂਦਾ ਹੈ। ਜਿਵੇਂ ਪਹਿਲਾਂ ਦੱਸਿਆ ਕਿ ਮੁੰਬਈ ਵਿੱਚ ਸਿਆਸੀ ਆਗੂ ਬਾਬਾ ਸਿੱਦੀਕੀ ਦੇ ਕਤਲकांਡ ਦੇ ਮੁਲਜ਼ਮ ਨੂੰ ਭਾਰਤ ਤੋਂ ਬਾਹਰ ਭੱਜਣ ਵਿੱਚ ਮਦਦ ਕੀਤੀ ਸੀ ਸ਼ਹਿਜ਼ਾਦ ਭੱਟੀ ਨੇ ਤੇ ਅਦਾਕਾਰਾ ਅਦਾਕਾਰ ਮਿਥੁਨ ਚੱਕਰਵਰਤੀ ਨੂੰ ਜਾਨੋਂ ਮਾਰਨ ਦੀ ਧਮਕੀ ਵੀ ਦੇ ਚੁੱਕਾ ਹੈ ਸ਼ਹਿਜ਼ਾਦ ਭੱਟੀ। ਯਾਨੀ ਕਿ ਭਾਰਤ ਦੇ ਵਿੱਚ ਕੁਝ ਵੀ ਹੋਵੇ ਸ਼ਹਿਜ਼ਾਦ ਭੱਟੀ ਦਾ ਨਾਮ ਉਹਦੇ ਵਿੱਚ ਆਉਂਦਾ ਹੀ ਹੈ। ਲਾਰੈਂਸ ਬਿਸ਼ਨੋਈ ਦੇ ਨਾਲ ਉਸ ਦੇ ਨਾਲ ਇਸ ਦੇ ਸਬੰਧ ਦੱਸੇ ਜਾਂਦੇ ਨੇ। ਲਾਰੈਂਸ ਬਿਸ਼ਨੋਈ ਜਿਵੇਂ ਅਸੀਂ ਤੁਹਾਨੂੰ ਦੱਸਿਆ ਕਿ ਇਸ ਨੂੰ ਈਦ ਦੀ ਵਧਾਈ ਵੀ ਦੇ ਚੁੱਕਿਆ ਹੈ ਜੇਲ੍ਹ ਵਿੱਚ ਬੈਠਿਆਂ ਬੈਠਿਆਂ। ਤਾਂ ਸ਼ਹਿਜ਼ਾਦ ਭੱਟੀ ਪਾਕਿਸਤਾਨ ਵਿੱਚ ਬੈਠ ਕੇ ਜਾਂ ਦੁਨੀਆ ਦੇ ਕਿਸੇ ਵੀ ਮੁਲਕ ਜਿੱਥੇ ਉਹ ਬੈਠਾ ਹੋਏਗਾ, ਉਹ ਪਾਕਿਸਤਾਨ ਤੋਂ ਬੈਠ ਕੇ ਜਾਂ ਕਿਸੇ ਹੋਰ ਮੁਲਕ ਤੋਂ ਬੈਠ ਕੇ ਪੰਜਾਬ ਦੇ ਵਿੱਚ ਕਈ ਵਾਰਦਾਤਾਂ ਨੂੰ ਅੰਜਾਮ ਦਵਾ ਰਿਹਾ ਤੇ ਸਾਡੀ ਪੁਲਿਸ ਕੀ ਕਰਦੀ ਹੈ ਕਿ ਉਹਦਾ ਨਾਮ ਲੈ ਲੈਂਦੀ ਹੈ ਤੇ ਅਗਲੇ ਬਲਾਸਟ ਨੂੰ ਜਾਂ ਅਗਲੀ ਘਟਨਾ ਹੋਣ ਦਾ ਇੰਤਜ਼ਾਰ ਕਰਦੀ ਹੈ ਸਾਡੀ ਪੁਲਿਸ। ਤਾਂ ਸਾਡਾ ਸਵਾਲ ਪੁੱਛਣ ਦਾ ਇਹੀ ਮਕਸਦ ਹੈ ਕਿ ਪੰਜਾਬ ਪੁਲਿਸ ਹਰ ਘਟਨਾ ਤੋਂ ਬਾਅਦ ਇੱਕੋ ਹੀ ਬਿਆਨ ਕਿਉਂ ਰਿਪੀਟ ਕਰਦੀ ਹੈ, ਜਿਸ ਦੇ ਵਿੱਚ ਕਿ ਲਾਰੈਂਸ ਬਿਸ਼ਨੋਈ, ਸ਼ਹਿਜ਼ਾਦ ਭੱਟੀ, ਜਿਸ਼ਾਨ ਅਖਤਰ, ਬੀਕੇਆਈ ਜਾਂ ਆਈਐਸਆਈ, ਇਹ ਸਾਰੀਆਂ ਜਿਹੜੀਆਂ ਸੰਸਥਾਵਾਂ ਨੇ ਇਹ ਭਾਰਤ ਦੀਆਂ, ਪੰਜਾਬ ਦੀ ਜੋ ਅਮਨ ਸ਼ਾਂਤੀ ਉਸ ਨੂੰ ਬਰਬਾਦ ਕਰਨ ਦੇ ਵਿੱਚ ਲੱਗੀਆਂ ਹੋਈਆਂ ਨੇ। ਇਹ ਰਟਿਆ ਰਟਾਇਆ ਜਵਾਬ ਹੁੰਦਾ ਪੰਜਾਬ ਪੁਲਿਸ ਦਾ। ਪਰ ਅਗਲਾ ਧਮਾਕਾ ਕਦੋਂ ਹੋਏਗਾ ਉਹ ਅਸੀਂ ਖਬਰ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਹੀ, ਪੰਜਾਬ ਪੁਲਿਸ ਪ੍ਰੈਸ ਕਾਨਫਰੰਸ ਕਰੇਗੀ ਹੀ। ਇਸ ਪ੍ਰੈਸ ਕਾਨਫਰੰਸ ਤੋਂ ਪਹਿਲਾਂ ਕਿਉਂਕਿ Manoranjankalia ਦੇ ਘਰ ਦੇ ਉੱਪਰ ਹਮਲਾ ਹੋਇਆ, ਵੱਡੇ ਆਗੂ ਨੇ ਬੀਜੇਪੀ ਦੇ, ਇਸ ਕਰਕੇ ਬੀਜੇਪੀ ਦੇ ਪੰਜਾਬ ਪ੍ਰਧਾਨ ਹੋਣ, ਬੀਜੇਪੀ ਦੇ ਸੀਨੀਅਰ ਆਗੂ ਹੋਣ, ਛੋਟੇ ਵੱਡੇ ਆਗੂ ਹੋਣ, ਸਾਰਿਆਂ ਦਾ ਜੋ ਰਸਤਾ ਹੈ ਉਹ ਹੁਣ Jalandhar ਵੱਲ ਹੋ ਗਿਆ ਹੈ। ਤੇ Jalandhar ਪਹੁੰਚੇ ਰਵਨੀਤ ਸਿੰਘ ਬਿੱਟੂ ਜੋ ਕਿ ਕੇਂਦਰੀ ਰਾਜ ਮੰਤਰੀ ਨੇ ਰੇਲਵੇਜ਼ ਦੇ, ਉਹਨਾਂ ਨੇ ਤਾਂ ਭੜਾਸ ਬੇਹੱਦ ਕੱਢੀ। ਉਹਨਾਂ ਨੇ ਜਦੋਂ ਗੱਲਬਾਤ ਉਹਨਾਂ ਨਾਲ ਗੱਲਬਾਤ ਕੀਤੀ ਸਾਡੇ ਪੱਤਰਕਾਰ ਨੇ ਤਾਂ ਪੁੱਛਿਆ ਕਿ ਇਸ ਸਾਰੇ ਬਲਾਸਟ ਬਾਰੇ ਕੀ ਸੋਚਦੇ ਹੋ, ਤਾਂ ਰਵਨੀਤ ਬਿੱਟੂ ਕਹਿੰਦੇ ਨਜ਼ਰ ਆਏ ਕਿ ਸਾਡੀ ਸਰਕਾਰ ਜਾਂ ਸਾਡੀ ਪੁਲਿਸ ਇਹ ਕਹਿ ਦਿੰਦੀ ਹੈ ਕਿ ਸਾਬਰਮਤੀ ਜੇਲ੍ਹ 'ਚ ਬੈਠਾ ਲਾਰੈਂਸ ਬਿਸ਼ਨੋਈ ਇਹ ਸਾਰੇ ਕੰਮ ਕਰਵਾ ਰਿਹਾ ਹੈ। ਉਹਨਾਂ ਨੇ ਇਲਜ਼ਾਮ ਉਹਨਾਂ ਨੇ ਇੱਕ ਅਜਿਹਾ ਵੀ ਮਿਸਾਲ ਦਿੱਤੀ ਕਿ ਮੰਨੋ ਕਿ ਯੂਪੀ ਦੇ ਵਿੱਚ ਯੋਗੀ ਇਹ ਕਹਿਣ ਕਿ ਪੰਜਾਬ ਦੇ ਵਿੱਚ ਬੈਠੇ ਗੈਂਗਸਟਰ ਯੂਪੀ 'ਚ ਹਮਲੇ ਕਰਵਾ ਰਹੇ ਨੇ, ਤਾਂ ਫਿਰ ਕਾਹਦੇ ਮੁੱਖ ਮੰਤਰੀ ਹੋਏ? ਗੱਲ ਵੀ ਠੀਕ ਹੈ। ਤੇ ਮੁੱਖ ਮੰਤਰੀ ਭਗਵੰਤ ਮਾਨ ਕਾਹਦੇ ਮੁੱਖ ਮੰਤਰੀ ਹੋਏ ਜਦੋਂ ਤੁਸੀਂ ਇੱਕ ਤੋਂ ਬਾਅਦ ਇੱਕ ਬਲਾਸਟ ਦੀ ਉਡੀਕ ਕਰਦੇ ਹੋ? ਜਦੋਂ ਰਵਨੀਤ ਬਿੱਟੂ ਨੇ ਸਾਰੇ ਸਵਾਲ ਪੁੱਛੇ ਗਏ ਤਾਂ ਉਹਨਾਂ ਨੇ ਭੜਕਦੇ ਹੋਏ ਕੀ ਬੋਲਿਆ, ਉਹਨਾਂ ਦੇ ਮੂੰਹੋਂ ਜ਼ਰੂਰ ਸੁਣੋ।
ਇੱਕ ਸਟੇਟ ਗਵਰਨਮੈਂਟ ਇਹ ਕਹਿ ਰਹੀ ਆ ਵੀ ਸਾਡੇ ਇਹ ਕੰਮ ਆ ਗੁਜਰਾਤ ਤੋਂ ਹੋ ਰਿਹਾ। ਜੇ ਕੱਲ ਨੂੰ ਕੱਲ ਨੂੰ ਯੂਪੀ 'ਚ ਯੂਪੀ ਦਾ ਸੀਐਮ, ਮੈਂ ਸਮਝਦਾ ਉਹ ਸੀਐਮ ਕਾਹਦਾ ਫਿਰ? ਜੇ ਉਹ ਸੀਐਮ ਟੱਟੂਆਂ ਦਾ ਹੈ ਜਾਂ ਇਹ ਪੰਜਾਬ ਸਰਕਾਰ ਕਾਹਦੀ ਆ? ਜੇ ਯੂਪੀ ਦਾ ਸੀਐਮ ਜਾਂ ਗੁਜਰਾਤ ਦਾ ਸੀਐਮ ਕਵੇ ਵੀ ਮੈਂ ਤਾਂ ਮੇਰੇ ਹੱਥ ਖੜੇ ਆ ਜੀ, ਯੋਗੀ ਜੀ ਇਹ ਕਹਿਣ ਮੇਰੇ ਹੱਥ ਖੜੇ ਆ, ਪੰਜਾਬ ਦੀਆਂ ਜੇਲ੍ਹਾਂ 'ਚੋਂ ਮੇਰੇ ਕੰਮ ਹੋ ਰਿਹਾ ਜੀ, ਯੂਪੀ ਚ ਆ ਕੇ ਉਹ ਮਾਰੀ ਜਾਂਦੇ ਆ ਬੰਦੇ, ਮੰਨੋਗੇ ਤੁਸੀਂ ਗੱਲ? ਇਹ ਹੋ ਸਕਦਾ ਪੋਸੀਬਲ ਆ ਪੰਜਾਬ ਪੁਲਿਸ ਹੁਣ ਜਾਂ ਯੂਪੀ ਪੁਲਿਸ ਉਹ ਜਿਹੜਾ ਕਰ ਕਰਕੇ ਦੇਖ ਲੇ ਕੋਈ।
ਤਾਂ ਰਵਨੀਤ ਬਿੱਟੂ ਦਾ ਤੁਸੀਂ ਜੋ ਤਲਖ ਅੰਦਾਜ਼ ਤੁਸੀਂ ਦੇਖ ਲਿਆ। ਅੱਗੇ ਇੱਕ ਹੋਰ ਗੱਲ ਕਰਾਂਗੇ, ਪਰ ਤੁਹਾਨੂੰ ਦੱਸ ਦਈਏ ਕਿ Manoranjankalia, ਹਾਲਾਂਕਿ ਸੀਨੀਅਰ ਆਗੂ ਨੇ, ਬਹੁਤ ਸਾਰੇ ਲੋਕ ਉਹਨਾਂ ਨੂੰ ਜਾਣਦੇ ਨੇ, Manoranjankalia ਬਾਰੇ ਵੀ ਥੋੜਾ ਬਹੁਤ ਹੋਰ ਜਾਣਕਾਰੀ ਹੋਣੀ ਲਾਜ਼ਮੀ ਹੈ ਕਿ Manoranjankalia ਆਖਿਰਕਾਰ ਹੈ ਕੌਣ। ਤਾਂ Manoranjankalia ਬਾਰੇ ਤੁਹਾਨੂੰ ਦੱਸ ਦਈਏ, Manoranjankalia ਬੀਜੇਪੀ ਦੇ ਇੱਕ ਸੀਨੀਅਰ ਆਗੂ ਨੇ, ਪੇਸ਼ੇ ਵਜੋਂ ਕਿਹਾ ਜਾਂਦਾ ਕਿ ਉਹ ਵਕੀਲ ਨੇ, ਵਕਾਲਤ ਕਰਦੇ ਨੇ ਜਾਂ ਕਰਦੇ ਰਹੇ ਨੇ ਸ਼ੁਰੂ ਤੋਂ ਹੀ। ਤਾਂ Manoranjankalia ਬੀਜੇਪੀ ਦੇ ਵੱਡੇ ਆਗੂ ਨੇ, ਬਹੁਤ ਪੁਰਾਣੇ ਆਗੂ ਨੇ। ਬਹੁਤ ਉਸ ਦੋ ਹਜ਼ਾਰ ਸੱਤ ਵਿੱਚ ਜਦੋਂ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ ਤਾਂ ਉਸ ਵੇਲੇ ਉਹ ਕੈਬਨਿਟ ਮੰਤਰੀ ਬਣਾਏ ਗਏ ਸੀ, ਜਦੋਂ ਅਕਾਲੀ ਦਲ ਤੇ ਬੀਜੇਪੀ ਇਕੱਠੇ ਸਨ। Jalandhar ਸੈਂਟਰ ਤੋਂ ਉਹ ਦੋ ਹਜ਼ਾਰ ਸੱਤ ਵਿੱਚ ਬੀਜੇਪੀ ਦੇ ਟਿਕਟ ਤੇ ਜਿੱਤੇ ਸੀ, ਦੋ ਹਜ਼ਾਰ ਸੱਤ ਦੇ ਵਿੱਚ ਉਹ ਵਿਧਾਇਕ ਸੀਗੇ, ਇਸ ਕਰਕੇ ਉਹ ਕੈਬਨਿਟ ਮੰਤਰੀ ਬਣਾਏ ਗਏ ਸੀ। ਦੋ ਹਜ਼ਾਰ ਸਤਾਰਾਂ ਤੇ ਦੋ ਹਜ਼ਾਰ ਬਾਈ ਵਿੱਚ Jalandhar ਸੈਂਟਰ ਸੈਂਟਰਲ ਤੋਂ ਉਹ ਹਾਰੇ, ਜਿਸ ਤੋਂ ਬਾਅਦ ਹਾਲਾਂਕਿ ਉਹਨਾਂ ਦਾ ਖਾਤਾ ਨਹੀਂ ਖੁੱਲ ਸਕਿਆ ਜਿੱਤ ਦਾ, ਪਰ ਹਜੇ ਵੀ ਕੱਦ ਉਹਨਾਂ ਦਾ ਬਹੁਤ ਵੱਡਾ ਹੈ। ਪੇਸ਼ੇ ਤੋਂ Manoranjankalia ਵਕੀਲ ਨੇ। Manoranjankalia ਜਦੋਂ ਇਹ ਸਾਰਾ ਬਲਾਸਟ ਹੋਇਆ ਤਾਂ ਉਸ ਵੇਲੇ ਉਹ ਆਪਣੇ ਘਰ ਦੇ ਵਿੱਚ ਹੀ ਮੌਜੂਦ ਸਨ। Manoranjankalia ਬਾਰੇ ਇੱਕ ਹੋਰ ਗੱਲ ਹੈ ਕਿ Manoranjankalia ਆਰਐਸਐਸ ਨਾਲ ਜੁੜੇ ਹੋਏ ਨੇ, ਕਿਉਂਕਿ ਬੀਜੇਪੀ ਦੇ ਆਗੂ ਨੇ, ਆਰਐਸਐਸ ਨਾਲ ਪੁਰਾਣੇ ਜੁੜੇ ਹੋਏ ਨੇ, ਇਸ ਕਰਕੇ ਵੀ ਬੀਜੇਪੀ ਇਸ ਨੂੰ ਗੰਭੀਰਤਾ ਨਾਲ ਲੈ ਰਹੀ ਹੈ। ਪੰਜਾਬ ਵਿੱਚ ਬੀਜੇਪੀ ਮੈਂਬਰ ਜੋੜੋ ਮੁਹਿੰਮ ਦੇ ਕਾਰਜਕਾਰੀ ਪ੍ਰਧਾਨ ਨੇ ਇਸ ਸਮੇਂ Manoranjankalia. ਤਾਂ Manoranjankalia ਆਪਣੇ ਆਪ ਦੇ ਵਿੱਚ ਬੀਜੇਪੀ ਦੇ ਵੱਡੇ ਆਗੂਆਂ ਦੇ ਪੰਜਾਬ ਦੇ ਵਿੱਚ ਆਉਂਦੇ ਨੇ। ਪਹਿਲੀ ਗੱਲ ਤਾਂ ਇਹ ਹੈ, ਜਦੋਂ ਇਹ ਪੁੱਛਿਆ ਗਿਆ Manoranjankalia ਨੂੰ ਕਿ ਜਦੋਂ ਇਹ ਬਲਾਸਟ ਹੋਇਆ ਤੁਸੀਂ ਘਰ ਦੇ ਵਿੱਚ ਸੀ, ਕੀ ਮਹਿਸੂਸ ਕੀਤਾ, ਤਾਂ Manoranjankalia ਕਹਿੰਦੇ ਕਿ ਮੈਨੂੰ ਲੱਗਿਆ ਕਿ ਰਾਤ ਅੱਧੀ ਰਾਤ ਨੂੰ ਬਿਜਲੀ ਕੜਕਦੀ ਹੋਏਗੀ, ਮੌਸਮ ਖਰਾਬ ਹੋਏਗਾ, ਇਸ ਕਰਕੇ ਕੁਝ ਆਵਾਜ਼ਾਂ ਆਈਆਂ। ਪਰ ਜਦੋਂ ਉਹਨਾਂ ਨੂੰ ਕੁਝ ਅੰਦਾਜ਼ਾ ਲੱਗਿਆ ਕਿ ਇਹ ਸਿਰਫ ਬਿਜਲੀ ਨਹੀਂ ਹੈ, ਇਸ ਤੋਂ ਅੱਗੇ ਦੀ ਗੱਲ ਹੈ, ਤਾਂ ਉਹਨਾਂ ਨੇ ਆਪਣੇ ਗਨਮੈਨ ਨੂੰ ਭੇਜਿਆ ਬਾਹਰ ਤੇ ਦੇਖਿਆ ਗਿਆ ਕਿ ਉੱਥੇ ਜੋ ਬਾਰੀਆਂ ਨੇ, ਜੋ ਸ਼ੀਸ਼ੇ ਨੇ, ਉਹ ਟੁੱਟ ਗਏ ਨੇ। ਅੱਗੇ ਜਦੋਂ ਘੋਖ ਕੀਤੀ ਗਈ ਤਾਂ ਪਤਾ ਲੱਗਿਆ ਕਿ ਕਿਸੇ ਨੇ ਇੱਥੇ ਗ੍ਰਨੇਡ ਸੁੱਟਿਆ, ਯਾਨੀ ਕਿ ਜੋ ਤਸਵੀਰਾਂ ਵਿੱਚ ਅਸੀਂ ਤੁਹਾਨੂੰ ਦਿਖਾਇਆ ਸੀ ਪਹਿਲਾਂ ਕਿ e-Rickshaw ਤੇ ਕੁਝ ਲੋਕ ਆਉਂਦੇ ਨੇ, ਗ੍ਰਨੇਡ ਸੁੱਟਦੇ ਨੇ ਤੇ ਉੱਥੋਂ ਫਰਾਰ ਹੋ ਜਾਂਦੇ ਨੇ, ਜਿਸ ਉਸੇ e-Rickshaw ਨੂੰ ਪੰਜਾਬ ਪੁਲਿਸ ਨੇ ਹੁਣ ਆਪਣੇ ਕਬਜ਼ੇ ਵਿੱਚ ਲਿਆ ਹੋਇਆ ਤੇ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੋਇਆ ਪੰਜਾਬ ਪੁਲਿਸ ਨੇ। ਖੈਰ, ਇਧਰ ਇੱਕ ਹੁਣ ਤੱਕ ਦੀ ਸਾਰੀ ਗੱਲ ਰਟਿਆ ਰਟਿਆ ਜਵਾਬ ਤੁਸੀਂ ਸੁਣ ਲਿਆ ਸੀ ਪੰਜਾਬ ਪੁਲਿਸ ਦਾ। ਅੱਗੇ ਵਧਦੇ ਹਾਂ। ਜੋ ਮੈਂ ਆਪਣੀ ਲਿਸਟ ਆਪਣੇ ਹੱਥ 'ਚ ਲਿਸਟ ਫੜੀ ਹੋਈ ਹੈ, ਮੈਂ ਇੱਕ ਇੱਕ ਕਰਕੇ ਪੜ੍ਹਦਾ ਜਾਵਾਂਗਾ। ਤੁਸੀਂ ਪੜ੍ਹ ਇਹ ਸੁਣ ਕੇ ਥੱਕ ਵੀ ਜਾਓਗੇ ਤੇ ਮੈਂ ਪੜ੍ਹ ਪੜ੍ਹਦੇ ਪੜ੍ਹਦੇ ਵੀ ਥੱਕ ਜਾਊਂਗਾ, ਕਿਉਂਕਿ ਇਹ ਲਿਸਟ ਬਹੁਤ ਲੰਬੀ ਜੋ ਅਸੀਂ ਅਕਤੂਬਰ ਤੋਂ ਲੈ ਕੇ ਹੁਣ ਤੱਕ ਤਿਆਰ ਕੀਤੀ ਹੈ। ਇਸ ਤੋਂ ਪਹਿਲਾਂ ਛੋਟੇ ਵੱਡੇ ਜੋ ਬਲਾਸਟ ਹੋਏ ਨੇ ਉਸ ਦੀ ਗਿਣਤੀ ਹਜੇ ਅਸੀਂ ਇਕੱਠੀ ਨਹੀਂ ਕੀਤੀ। ਤੁਸੀਂ ਵੀ ਗੂਗਲ ਕਰ ਸਕਦੇ ਹੋ, ਜ਼ਮਾਨਾ ਗੂਗਲ ਦਾ ਹੈ। ਮੈਂ ਇੱਕ ਇੱਕ ਕਰਕੇ ਪੜ੍ਹ ਦਵਾਂ ਤੇ ਉਸ ਤੋਂ ਬਾਅਦ ਤੁਹਾਨੂੰ ਅੰਦਾਜ਼ਾ ਹੋ ਜਾਏਗਾ ਕਿ ਸਾਡੀ ਪੁਲਿਸ ਕਿੰਨੀ ਕੁ ਕਾਮਯਾਬ ਹੈ।
ਸਤਾਈ ਅਕਤੂਬਰ ਨੂੰ ਹੋਇਆ ਸੀ ਮਾਨਸਾ ਦੇ ਇੱਕ ਪੈਟਰੋਲ ਪੰਪ ਤੇ ਹੈਂਡ ਗ੍ਰੇਨੇਡ ਨਾਲ ਧਮਾਕਾ। ਚੌਵੀ ਨਵੰਬਰ ਅਜਨਾਲਾ ਪੁਲਿਸ ਸਟੇਸ਼ਨ ਬਾਹਰ ਆਈਈਡੀ ਰੱਖਿਆ ਗਿਆ। ਉਨੱਤੀ ਨਵੰਬਰ ਨੂੰ ਗੁਰਬਖਸ਼ ਨਗਰ ਥਾਣਾ ਗੇਟ ਹਕੀਮਾ ਦੇ ਨੇੜੇ ਧਮਾਕੇ ਦੀ ਆਵਾਜ਼ ਸੁਣੀ ਗਈ। ਦੋ ਦਸੰਬਰ ਨਵਾਂ ਸ਼ਹਿਰ ਦੀ ਪੁਲਿਸ ਚੌਂਕੀ ਅਸਰੋਂ ਤੇ ਹੈਂਡ ਗ੍ਰੇਨੇਡ ਨਾਲ ਹਮਲਾ ਕੀਤਾ ਗਿਆ। ਚਾਰ ਦਸੰਬਰ, ਤੇਰਾਂ ਦਸੰਬਰ, ਸਤਾਰਾਂ ਦਸੰਬਰ, ਉੱਨੀ ਦਸੰਬਰ, ਨੌਂ ਜਨਵਰੀ, ਚੌਦਾਂ ਜਨਵਰੀ, ਅਠਾਰਾਂ ਫਰਵਰੀ, ਪੰਦਰਾਂ ਮਾਰਚ, ਇੱਕੀ ਮਾਰਚ, ਇੱਕ ਅਪ੍ਰੈਲ, ਸੱਤ ਅਪ੍ਰੈਲ, ਅੱਠ ਅਪ੍ਰੈਲ। ਤੁਸੀਂ ਦੇਖੋ ਕਿ ਇੰਨਾ ਲੰਬਾ ਪੜ੍ਹ ਕੇ ਮੈਂ ਵੀ ਥੱਕ ਜਾਊਂਗਾ, ਤੁਸੀਂ ਵੀ ਸੁਣ ਕੇ ਥੱਕ ਜਾਓਗੇ, ਇਸ ਕਰਕੇ ਬਹੁਤਾ ਕੁਝ ਦੱਸਣ ਦੀ ਲੋੜ ਨਹੀਂ। ਪਰ ਇੱਕ ਗੱਲ ਤਾਂ ਸਾਫ਼ ਨਜ਼ਰ ਆ ਰਹੀ ਹੈ ਕਿ ਪੰਜਾਬ ਦੀ ਜੋ ਅਮਨ ਸ਼ਾਂਤੀ ਹੈ, ਉਸ ਨੂੰ ਕਿਤੇ ਨਾ ਕਿਤੇ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਪੰਜਾਬ ਪੁਲਿਸ ਇਹਨੂੰ ਰੋਕਣ ਲਈ ਕੀ ਕਰ ਰਹੀ ਹੈ, ਇਸ ਤੋਂ ਵੀ ਵੱਡਾ ਸਵਾਲ ਇਹ ਹੈ। ਜਦੋਂ ਪੰਦਰਾਂ ਮਾਰਚ ਦੀ ਅਸੀਂ ਗੱਲ ਕਰ ਰਹੇ ਹਾਂ ਤਾਂ ਅੰਮ੍ਰਿਤਸਰ ਦੇ ਵਿੱਚ ਠਾਕੁਰ ਮੰਦਿਰ ਨੇੜੇ ਇੱਕ ਬਲਾਸਟ ਹੋਇਆ ਸੀ। ਤੁਸੀਂ ਸੋਚੋ ਕਿ ਪੰਜਾਬ ਅਜਿਹੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਹਰ ਧਰਮ ਦੇ ਲੋਕ ਬੜੇ ਹੀ ਪਿਆਰ ਨਾਲ ਰਹਿੰਦੇ ਨੇ। ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ, ਧਾਰਮਿਕ ਸਥਾਨਾਂ ਨੂੰ ਵੀ ਨਿਸ਼ਾਨਾ ਬਣਾਇਆ ਜਾਵੇ, ਤਾਂ ਜੋ ਸਿਆਸੀ ਆਗੂ ਨੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾਵੇ, ਤਾਂ ਇਹ ਇੱਕੋ ਇੱਕ ਇਸ਼ਾਰਾ ਹੈ ਕਿ ਪੰਜਾਬ ਦੀ ਜੋ ਆਬੋ ਹਵਾ ਹੈ ਉਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਇਸ ਤੋਂ ਵੱਡਾ ਜੋ ਜਵਾਬ ਦੇਣਾ ਚਾਹੀਦਾ ਹੈ, ਉਹ ਪੰਜਾਬ ਪੁਲਿਸ ਨੂੰ ਦੇਣਾ ਚਾਹੀਦਾ ਹੈ ਆਪਣੇ ਐਕਸ਼ਨ ਨਾਲ, ਨਾ ਕਿ ਗੱਲਾਂ ਨਾਲ, ਕਿ ਅਜਿਹੇ ਧਮਾਕਿਆਂ ਦੀ ਵੇਟ ਨਾ ਕਰਕੇ ਅਜਿਹੇ ਧਮਾਕਿਆਂ ਨੂੰ ਪਹਿਲਾਂ ਹੀ ਰੋਕ ਲਿਆ ਜਾਵੇ। ਖੈਰ, ਇਹ ਵੀਡੀਓ ਬੰਦ ਕਰਦੇ ਹੋਏ ਅਸੀਂ ਉਹ ਬਿਆਨ ਜ਼ਰੂਰ ਤੁਹਾਨੂੰ ਸੁਣਾਈਏ ਜੋ ਅਰਪਿਤ ਸ਼ੁਕਲਾ ਹੋਰਾਂ ਨੇ ਪ੍ਰੈਸ ਕਾਨਫਰੰਸ ਦੇ ਦੌਰਾਨ ਕਿਹਾ ਕਿ ਇੰਨੇ ਇੰਨੇ ਧਮਾਕਿਆਂ ਦੀ ਮੈਂ ਲਿਸਟ ਤੁਹਾਨੂੰ ਦਿਖਾ ਦਿੱਤੀ ਤੇ ਉਹਨਾਂ ਨੇ ਆਪਣੀ ਗ੍ਰਿਫਤਾਰੀ ਵੀ ਜੋ ਉਹਨਾਂ ਨੇ ਕੀਤੀ ਉਹ ਵੀ ਦੱਸ ਦਿੱਤੀ। ਪਰ ਅਰਪਿਤ ਸ਼ੁਕਲਾ ਨੇ ਆਪਣੀ ਜੋ ਗੱਲ ਕਹਿੰਦੇ ਹੋਏ ਆਪਣੀ ਗੱਲ ਸਮਾਪਤ ਕਰਦੇ ਨੇ, ਉਹ ਕਹਿੰਦੇ ਨੇ ਕਿ Punjab Police is a very competent force, ਯਾਨੀ ਕਿ ਪੰਜਾਬ ਪੁਲਿਸ ਬੇਹੱਦ ਹੀ ਹੋਣਹਾਰ ਫੋਰਸ ਹੈ ਜੋ ਅਜਿਹੇ ਹਮਲਿਆਂ ਦਾ, ਅਜਿਹੀਆਂ ਸਾਜ਼ਿਸ਼ਾਂ ਦਾ ਮਾਕੂਲ ਜਵਾਬ ਦਿੰਦੀ ਹੈ। ਮਾਕੂਲ ਜਵਾਬ ਦਾ ਅਸੀਂ ਜੋ ਲਿਸਟ ਦਿਖਾਈ ਉਹ ਤਾਂ ਦਿਖ ਹੀ ਰਹੀ ਹੈ, ਪਰ ਇਹ ਬਿਆਨ ਜ਼ਰੂਰ ਸੁਣੋ ਕਿਉਂਕਿ ਅਰਪਿਤ ਸ਼ੁਕਲਾ ਸਾਹਿਬ ਦਾ ਦਿਲ ਬਿਲਕੁਲ ਸਾਫ਼ ਹੋਏਗਾ, ਕਿਉਂਕਿ ਉਹ ਆਪਣੀ ਫੋਰਸ ਦੇ ਉੱਪਰ ਨਾਜ਼ ਕਰਦੇ ਨੇ। ਇਹ ਫੋਰਸ ਤੇ ਉਹਨਾਂ ਦੀ ਇੰਟੈਲੀਜੈਂਸ ਬਾਕੀ ਜੋ ਅਜਿਹੇ ਧਮਾਕੇ ਨੂੰ ਉਹਨਾਂ ਨੂੰ ਰੋਕ ਲਵੇ ਤਾਂ ਸਾਨੂੰ ਵੀ ਪੰਜਾਬ ਪੁਲਿਸ ਤੇ ਨਾਜ਼ ਹੋਏਗਾ। ਇਸ ਬਿਆਨ ਨਾਲ ਵੀਡੀਓ ਖਤਮ ਕਰਦੇ ਹਾਂ।
Ma'am, I can only tell you that Punjab Police is one of the best forces in the country, and uh, we have given a befitting reply, and we are absolutely competent, and uh, we will take action against them. Most of these bomb blasts that you are referring to have been solved and uh, the accused have been arrest- arrested. So बाकी जो एक दो केस बचे हैं उनमें भी हम जल्दी ही इनमें uh, कामयाबी।